ਇਹ ਗੱਲ ਸੋਚ ਕੇ ਵੀ ਮਨ ਘਬਰਾ ਉੱਠਦਾ ਕਿ ਕਿੰਨੇ ਬੇਵੱਸ ਹੋਣਗੇ ਉਹ ਮਾਪੇ ਜਿਹੜੇ ਆਪਣੇ ਅਠਾਰਾਂ ਸਾਲਾਂ ਦੇ ਪੁੱਤ ਦਾ ਸਸਕਾਰ ਕਰ ਰਹੇ ਸੀ, ਤਾਂ ਸਸਕਾਰ ਕਰਦੇ ਸਮੇਂ ਆਪਣੇ ਪੁੱਤ ਦੀਆਂ ਜਿਹੜੀਆਂ ਪਿਆਰੀਆਂ ਚੀਜ਼ਾਂ ਸੀ, ਉਹਨਾਂ ਦੇ ਨਾਲ ਨਾਲ ਉਹਦਾ ਜਿਹੜਾ ਪਿਆਰਾ ਮੋਟਰਸਾਈਕਲ ਸੀ, ਉਹਨੂੰ ਵੀ ਜਲਾ ਰਹੇ ਸੀ। ਉਹਦੇ ਸਸਕਾਰ ਦੇ ਨਾਲ ਨਾਲ ਹਰ ਉਹਦੀ ਚੀਜ਼ ਜਿਹੜੀ ਉਹਨੂੰ ਬਹੁਤ ਪਿਆਰੀ ਸੀ, ਉਹ ਜਲਾ ਰਹੇ ਸੀ। ਉਹਨਾਂ ਮਾਪਿਆਂ ਦਾ ਕੁਝ ਵੱਸ ਨਹੀਂ ਚੱਲਦਾ ਹੋਊਗਾ ਜਿਨ੍ਹਾਂ ਦਾ ਇਕਲੌਤਾ ਅਠਾਰਾਂ ਸਾਲਾਂ ਦਾ ਪੁੱਤ ਲਾਸ਼ ਬਣ ਗਿਆ, ਜਦੋਂ ਉਹ ਆਪਣੇ ਕਾਲਜ ਜਾ ਰਿਹਾ ਸੀ ਐਡਮਿਸ਼ਨ ਲੈਣ ਦੇ ਵਾਸਤੇ। ਦੱਸਿਆ ਜਾ ਰਿਹਾ ਕਿ ਕ੍ਰਿਸ਼ ਨਾਂ ਦੇ ਮੁੰਡੇ ਨੇ ਪਲੱਸ ਟੂ ਪਾਸ ਕੀਤੀ ਸੀ ਤੇ ਪਲੱਸ ਟੂ ਤੋਂ ਬਾਅਦ ਉਹ B A B B C C A ਦੀ ਪੜ੍ਹਾਈ ਕਰਨ ਵਾਸਤੇ ਕਾਲਜ ਐਡਮਿਸ਼ਨ ਲੈਣ ਜਾ ਰਿਹਾ ਸੀ। ਜਦੋਂ ਰਸਤੇ ਦੇ ਵਿੱਚ ਜਾ ਰਿਹਾ ਸੀ ਤਾਂ ਉਹਦੀ ਇੱਕ ਟਰੈਕਟਰ ਟਰਾਲੀ ਦੇ ਨਾਲ ਬਹੁਤ ਹੀ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਕ੍ਰਿਸ਼ ਦੇ ਸਿਰ ਦੇ ਵਿੱਚ ਗੰਭੀਰ ਚੋਟਾਂ ਆਈਆਂ, ਹੋਰ ਲੱਤਾਂ ਬਾਹਾਂ ਤੇ ਸੱਟਾਂ ਵੱਜੀਆਂ। ਬਾਰਾਂ ਦਿਨ ਕ੍ਰਿਸ਼ ਹਸਪੀਟਲ ਦੇ ਅੰਦਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ ਤੇ ਆਖਰ ਮੌਤ ਹੱਥੋਂ ਹਾਰ ਗਿਆ। ਕ੍ਰਿਸ਼ ਦੀ ਮੌਤ ਹੋ ਗਈ। ਕ੍ਰਿਸ਼ ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਜਦੋਂ ਕ੍ਰਿਸ਼ ਦੀ ਮੌਤ ਹੋਈ, ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ, ਬੁਰਾ ਹਾਲ ਸੀ, ਕਿਉਂਕਿ ਉਹਨਾਂ ਦਾ ਇੱਕੋ ਇੱਕ ਸਹਾਰਾ ਕ੍ਰਿਸ਼ ਦੁਨੀਆ ਤੇ ਨਹੀਂ ਰਿਹਾ। ਜਦੋਂ ਅੰਤਿਮ ਸਮੇਂ ਕ੍ਰਿਸ਼ ਦੀਆਂ ਰਸਮਾਂ ਚੱਲ ਰਹੀਆਂ ਸੀ, ਉਹਦਾ ਸਸਕਾਰ ਕਰ ਰਹੇ ਸੀ ਮਾਪੇ, ਤਾਂ ਉਹਨਾਂ ਨੇ ਕ੍ਰਿਸ਼ ਦੀ ਉਹ ਹਰ ਪਿਆਰੀ ਚੀਜ਼ ਜਿਹੜੀ ਉਹਨੂੰ ਬਹੁਤ ਜ਼ਿਆਦਾ ਪਸੰਦ ਸੀ, ਉਹ ਉਹਦੇ ਨਾਲ ਹੀ ਜਲਾ ਦਿੱਤੀ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਸੀ, ਬੇਵਸ ਮਾਪਿਆਂ ਨੂੰ, ਉਹਨਾਂ ਦੇ ਮਨ ਵਿੱਚ ਇਹ ਸੀ ਕਿ ਸਾਡੇ ਪੁੱਤ ਨੂੰ ਇਹ ਸਾਰੀਆਂ ਖੁਸ਼ੀਆਂ ਮਿਲਣ, ਕਿਉਂਕਿ ਜੋ ਉਹ ਜਿੰਦਾ ਨਹੀਂ ਰਿਹਾ ਸੀ ਕਿ ਜਿਹਦੇ ਕਰਕੇ ਉਹ ਉਸ ਕ੍ਰਿਸ਼ ਆਪਣੇ ਬੇਟੇ ਦੇ ਚਾਅ ਲਾਡ ਪੁਗਾ ਸਕਦੇ। ਕਿਉਂਕਿ ਮਾਪਿਆਂ ਦਾ ਕਹਿਣਾ ਕਿ ਸਾਡੇ ਪੁੱਤ ਕ੍ਰਿਸ਼ ਨੂੰ ਆਪਣੀ ਬਾਈਕ ਦੇ ਨਾਲ ਬਹੁਤ ਪਿਆਰ ਸੀ। ਸਾਡੇ ਘਰ ਗੱਡੀਆਂ ਵੀ ਨੇ, ਪਰ ਕ੍ਰਿਸ਼ ਹਮੇਸ਼ਾ ਹੀ ਬਾਈਕ ਚਲਾਉਣੀ ਪਸੰਦ ਕਰਦਾ ਸੀ। ਤਾਂ ਉਸ ਨੇ ਜਦੋਂ ਕ੍ਰਿਸ਼ ਦਾ ਦੀ ਮੌਤ ਹੋਈ ਤਾਂ ਮਾਂ ਪਿਓ ਬੇਵੱਸ, ਉਹ ਚਾਹੁੰਦੇ ਸੀ, ਮਨ ਦੀ ਉਹਨਾਂ ਦੀ ਭਾਵਨਾ ਇਹ ਸੀ ਕਿ ਸਾਡਾ ਪੁੱਤ ਪਹਿਲਾਂ ਦੀ ਤਰ੍ਹਾਂ ਹੀ ਆਪਣੀ ਬਾਈਕ 'ਤੇ ਜਾਵੇ, ਉਹਦੇ 'ਤੇ ਇੰਜੋਏ ਕਰੇ, ਜਿਹੜੀਆਂ ਉਹਦੀਆਂ ਐਨਕਾਂ ਜਾਂ ਹੋਰ ਪਹਿਨਣ ਵਾਲੇ ਕੱਪੜੇ, ਜਿਹੜੀਆਂ ਚੀਜ਼ਾਂ, ਪਰਫਿਊਮ ਵਗੈਰਾ ਜੋ ਵੀ ਕ੍ਰਿਸ਼ ਨੂੰ ਪਸੰਦ ਸੀ, ਉਹ ਉਹਨਾਂ ਨੂੰ ਇਸਤੇਮਾਲ ਕਰੇ। ਬੇਵੱਸ ਮਾਪੇ ਜਦੋਂ ਲਾਚਾਰ ਹੋ ਗਏ ਆਪਣੀ ਆਪਣੇ ਪੁੱਤ ਦੀ ਮੌਤ ਦੇ ਅੱਗੇ, ਤਾਂ ਉਹਨਾਂ ਨੇ ਫਿਰ ਆਪਣੇ ਪੁੱਤ ਦੇ ਸਸਕਾਰ ਦੇ ਨਾਲ ਨਾਲ ਉਹਨਾਂ ਚੀਜ਼ਾਂ ਦਾ ਵੀ ਸਸਕਾਰ ਕੀਤਾ। ਉਹਨਾਂ ਨੂੰ ਐਂ ਲੱਗ ਰਿਹਾ ਸੀ, ਜਦੋਂ ਮਾਪੇ ਭਾਵੁਕ ਸਥਿਤੀ ਦੇ ਵਿੱਚ ਸੀ।
ਬੇਹੱਦ ਦਰਦਨਾਕ ਉਹਨਾਂ ਦੀ ਸਥਿਤੀ ਆਪਾਂ ਜੇ ਸੋਚੀਏ ਤਾਂ ਕੀ ਬੀਤਦੀ ਆ ਉਹਨਾਂ ਮਾਪਿਆਂ ਦੇ ਮਨ ਤੇ, ਜਿਨ੍ਹਾਂ ਦਾ ਇੱਕੋ ਇੱਕ ਪੁੱਤ ਹੋਵੇ ਤੇ ਉਹਦੀ ਵੀ ਮੌਤ ਹੋ ਜਾਵੇ, ਤਾਂ ਉਹ ਬੇਵਸ ਮਾਪੇ ਵਿਚਾਰੇ ਕਰ ਕੁਝ ਨਹੀਂ ਸੀ ਸਕਦੇ, ਪਰ ਇੱਕ ਉਹਨਾਂ ਨੂੰ ਐਂ ਸੀ ਕਿ ਸਾਡਾ ਪੁੱਤ ਜਿੱਥੇ ਵੀ ਗਿਆ ਉਹ ਇਹਨਾਂ ਚੀਜ਼ਾਂ ਨੂੰ ਮਾਣੇ। ਇੱਕ ਮਨ ਦੇ ਵਿੱਚ ਭਾਵੁਕਤਾ ਸੀ ਉਹਨਾਂ ਦੇ, ਤੇ ਭਾਵੁਕ ਹੋ ਕੇ ਉਹਨਾਂ ਨੇ ਆਪਣੇ ਪੁੱਤ ਦੀ ਲਾਸ਼ ਦੇ ਨਾਲ ਉਹਨਾਂ ਚੀਜ਼ਾਂ ਦਾ ਵੀ ਸਸਕਾਰ ਕੀਤਾ। ਮਾਂ ਪਿਓ ਦਾ ਕਹਿਣਾ ਕਿ ਸਾਨੂੰ ਐਂ ਸੀ ਕਿ ਸਾਡਾ ਕ੍ਰਿਸ਼ ਇਹਨਾਂ ਚੀਜ਼ਾਂ ਨੂੰ ਕਿੰਨਾ ਪਿਆਰ ਕਰਦਾ ਸੀ ਤੇ ਉਹਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ। ਕਿੰਨੇ ਭਾਵੁਕ ਪਲ ਸੀ ਜਦੋਂ ਬੰਦਾ ਮਿੱਟੀ ਦੇ ਨਾਲ ਮਿੱਟੀ ਹੋ ਜਾਂਦਾ, ਖਾਕ ਹੋ ਜਾਂਦਾ, ਜਦੋਂ ਉਹਦੀ ਮੌਤ ਹੋ ਜਾਂਦੀ ਆ ਤਾਂ ਕੋਈ ਵੀ ਵਸਤੂ ਉਹਦੇ ਨਾਲ ਨਹੀਂ ਜਾਂਦੀ। ਪਰ ਉਹ ਮਾਂ-ਬਾਪ ਕਿੰਨੇ ਬੇਵਸ ਹੋਣਗੇ ਜਿਹੜੇ ਇਹ ਸੋਚਦੇ ਸੀ ਕਿ ਸ਼ਾਇਦ ਇਹ ਚੀਜ਼ਾਂ ਸਾਡੇ ਕ੍ਰਿਸ਼ ਦੇ ਨਾਲ ਹੀ ਰਹਿਣ। ਜਦੋਂ ਇਹ ਘਟਨਾ ਸੁਣੀ ਤਾਂ ਬਹੁਤ ਦੁੱਖ ਹੋਇਆ। ਇਹ ਘਟਨਾ ਗੁਜਰਾਤ ਦੇ ਅੰਦਰ ਵਾਪਰੀ। ਇਹ ਫੈਮਿਲੀ ਗੁਜਰਾਤ ਦੇ ਅੰਦਰ ਰਹਿ ਰਹੀ ਸੀ ਤੇ ਕ੍ਰਿਸ਼ ਉੱਥੇ ਹੀ ਨੇੜੇ ਦੇ ਕਾਲਜ ਵਿੱਚ ਐਡਮਿਸ਼ਨ ਲੈਣ ਦੇ ਵਾਸਤੇ ਜਾ ਰਿਹਾ ਸੀ, ਪਰ ਬੇਹੱਦ ਅਫਸੋਸ ਕਿ ਉਹਨੂੰ ਵਿਚਾਰੇ ਨੂੰ ਐਡਮਿਸ਼ਨ ਲੈਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ, ਕਾਲਜ ਜਾਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ। ਰਸਤੇ ਦੇ ਵਿੱਚ ਉਹਦਾ ਐਕਸੀਡੈਂਟ ਹੋ ਗਿਆ ਤੇ ਉਸ ਭਿਆਨਕ ਐਕਸੀਡੈਂਟ ਨੇ ਬਾਰਾਂ ਦਿਨ ਬਾਅਦ ਕ੍ਰਿਸ਼ ਦੀ ਜਾਨ ਲੈ ਲਈ।